ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Punjabi cooking guide ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਆਪਾਂ ਬਣਾਵਾਂਗੇ noodles. ਜਿਵੇਂ ਦੇ noodles ਤੁਸੀਂ ਰੇਹੜੀਆਂ ਤੇ ਜਾਂ ਕੋਈ ਰੈਸਟੋਰੈਂਟ 'ਚ ਖਾਂਦੇ ਹੋ, ਉਵੇਂ ਦਾ ਆਪਾਂ ਬਿਲਕੁਲ ਘਰ 'ਚ ਬਣਾ ਕੇ ਤਿਆਰ ਕਰਾਂਗੇ। ਬਿਲਕੁਲ ਬਹੁਤ ਸਵਾਦ ਬਣਦੇ ਨੇ ਇਹ। ਅੱਜ ਤੋਂ ਬਾਅਦ ਤੁਸੀਂ ਰੈਸਟੋਰੈਂਟ ਜਾ ਕੇ ਖਾਣਾ ਭੁੱਲ ਜਾਓਗੇ, ਇੰਨਾ ਜ਼ਿਆਦਾ ਇਹ ਟੇਸਟੀ ਬਣਦੇ ਨੇ। ਸਭ ਤੋਂ ਪਹਿਲਾਂ ਕੜਾਹੀ ਦੇ ਵਿੱਚ ਮੈਂ ਖੁੱਲ੍ਹਾ ਪਾਣੀ ਰੱਖਿਆ 1.5-2 ਲੀਟਰ, ਤੇ ਇਹਦੇ ਵਿੱਚ ਮੈਂ 1-1.5 ਚਮਚ ਨਮਕ ਦਾ ਪਾਤਾ, ਕਿਉਂਕਿ noodles ਨੇ ਜਿਹੜੇ ਆਪਾਂ ਪਹਿਲਾਂ ਉਬਾਲਣੇ ਨੇ। ਜਿਹੜੀਆਂ ਵੀ ਤੁਸੀਂ ਇਹਦੇ ਵਿੱਚ ਸਬਜ਼ੀਆਂ ਐਡ ਕਰਨਾ ਚਾਹੁੰਦੇ ਹੋ, ਉਹ ਪਹਿਲਾਂ ਮੈਂ ਕੱਟ ਕੇ ਰੱਖ ਲਈਆਂ ਸਾਰੀਆਂ। ਪੱਤ ਗੋਭੀ ਲਈ ਹੈ ਮੈਂ, ਸ਼ਿਮਲਾ ਮਿਰਚ, ਟਮਾਟਰ, ਪਿਆਜ਼, ਇਹਨਾਂ ਨੂੰ ਆਪਾਂ ਪਹਿਲਾਂ ਹੀ ਚੌਪ ਕਰਕੇ ਰੱਖ ਲਿਆ। ਇੱਥੇ ਮੈਂ ਚਮਚਾ 1.5 ਚਮਚਾ ਇਹਦੇ ਵਿੱਚ ਆਇਲ ਦਾ ਪਾਇਆ, ਤਾਂ ਕਿ ਆਇਲ ਪਾਉਣ ਦਾ ਫਾਇਦਾ ਇਹ ਹੁੰਦਾ ਕਿ ਜਿਹੜੇ noodles ਨੇ ਆਪ 'ਚ ਚਿਪਕਦੇ ਨਹੀਂ ਹੈਗੇ। ਦੇਖੋ, ਪਾਣੀ ਨੂੰ ਉਬਾਲ ਆ ਗਿਆ। ਹੁਣ ਜਿਹੜੇ noodles ਨੇ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ। ਪਹਿਲਾਂ ਪਹਿਲਾਂ ਤੁਹਾਨੂੰ ਔਖਾ ਲੱਗ ਰਿਹਾ ਹੋਊਗਾ ਕਿ ਇਹ ਵਿੱਚ ਨਹੀਂ ਡਿੱਪ ਹੁੰਦੇ, ਪਰ ਜਿਵੇਂ ਇਹ ਗਿੱਲੇ ਹੋਣਗੇ ਤਾਂ ਸਾਰੇ ਇਹ ਪਾਣੀ ਦੇ ਵਿੱਚ ਡੁੱਬ ਜਾਣਗੇ। ਇਹਨਾਂ ਨੂੰ ਹੁਣ ਆਪਾਂ 80% ਪਕਾਉਣਾ, ਜ਼ਿਆਦਾ ਵੀ ਓਵਰ ਕੁੱਕ ਨਹੀਂ ਕਰਨਾ। 80% ਜਦੋਂ ਇਹ ਪੱਕ ਗਏ, ਫਿਰ ਇਹਨਾਂ ਨੂੰ ਆਪਾਂ ਪਾਣੀ ਚੋਂ ਬਾਹਰ ਕੱਢ ਲਾਂਗੇ। ਉਦੋਂ ਤੱਕ ਇਹਨਾਂ ਨੂੰ ਇੱਕ ਉਬਾਲਾ ਆਉਣ ਦੇਵਾਂਗੇ। ਦੇਖੋ, noodles ਪੱਕਦੇ 5-7 ਮਿੰਟ ਹੋ ਗਏ ਉਬਲਦੇ ਨੂੰ। ਹੁਣ ਆਪਾਂ ਇੱਕ ਨੂਡਲ ਇਸ ਤਰ੍ਹਾਂ ਤੋੜ ਕੇ ਤੁਸੀਂ ਚੈੱਕ ਕਰ ਲੈਣਾ, ਇਹ ਸੌਫਟ ਹੋ ਚੁੱਕੀ ਹੈ। ਹੁਣ ਆਪਾਂ ਗੈਸ ਨੂੰ ਬੰਦ ਕਰ ਦਾਂਗੇ ਤੇ ਜਿਹੜਾ ਇਹਦਾ ਪਾਣੀ ਹੈ ਸਾਰਾ ਕਿਸੇ ਛਾਨਣੀ 'ਚ ਪਾ ਕੇ ਛਾਣ ਲਾਂਗੇ noodles ਨੂੰ। ਦੇਖੋ, ਇਸ ਤਰ੍ਹਾਂ ਕੋਈ ਤੁਸੀਂ ਛਾਨਣੀ ਲੈ ਲੈਣੀ ਹੈ। ਸਾਰਾ ਪਾਣੀ ਹੈ ਜਿਹੜਾ ਇਹਦਾ ਆਪਾਂ ਛਾਣ ਲੈਣਾ ਤੇ ਉੱਪਰੋਂ ਆਪਾਂ ਇਹਨੂੰ ਠੰਡਾ ਪਾਣੀ ਪਾ ਦੇਣਾ ਤਾਂ ਕਿ ਜਿਹੜੇ noodles ਨੇ ਆਪਸ 'ਚ ਚਿਪਕਣ ਨਾ। ਜੇ ਤੁਸੀਂ ਪਾਣੀ ਨਹੀਂ ਪਾਓਗੇ ਤਾਂ ਇਹ ਕਿਉਂਕਿ ਗਰਮ ਹੁੰਦੇ ਨੇ ਆਪਸ 'ਚ ਇਹ ਫਿਰ ਚਿਪਕ ਜਾਂਦੇ ਨੇ। ਇਸ ਕਰਕੇ ਤੁਸੀਂ ਜਾਂ ਤਾਂ ਉੱਪਰ ਠੰਡਾ ਪਾਣੀ ਪਾ ਦੇਣਾ ਜਾਂ 1-2 ਆਇਲ ਦੀਆਂ ਬੂੰਦਾਂ ਪਾ ਕੇ ਇਹਨੂੰ ਇਸ ਤਰ੍ਹਾਂ ਮਿਕਸ ਕਰ ਦੇਣਾ, ਫਿਰ ਵੀ noodles ਨੇ ਜਿਹੜੇ ਆਪਸ 'ਚ ਨਹੀਂ ਚਿਪਕਦੇ। ਹੁਣ ਆਪਾਂ ਤੜਕਾ ਲਗਾਉਂਦੇ ਹਾਂ। ਗੈਸ 'ਤੇ ਮੈਂ ਰੱਖੀ ਹੈ ਕੜਾਹੀ। ਇੱਕ ਕੜਛੀ ਆਪਾਂ ਆਇਲ ਦੀ ਪਾਵਾਂਗੇ। ਆਇਲ ਨੂੰ ਗਰਮ ਹੋਣ ਤੋਂ ਬਾਅਦ ਇੱਕ ਚਮਚ ਮੈਂ ਇਹਦੇ ਵਿੱਚ ਕੱਟਿਆ ਹੋਇਆ ਲਸਣ ਪਾਇਆ, ਬਰੀਕ ਕੱਟ ਲਿਆ ਸੀ। ਲਸਣ ਪਾਉਣ ਨਾਲ ਜਿਹੜਾ ਨੂਡਲ ਦਾ ਟੇਸਟ ਬਹੁਤ ਵਧੀਆ ਆਉਂਦਾ। ਇੱਥੇ ਦੇਖੋ, ਮੈਂ 2-3 ਹਰੀਆਂ ਮਿਰਚਾਂ ਕੱਟ ਲਈਆਂ ਸੀ, 2 ਪਿਆਜ਼ ਕੱਟੇ ਹੋਏ ਨੇ ਇਸ ਤਰ੍ਹਾਂ ਲੰਬੇ ਲੰਬੇ, ਇਹ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ।
ਹਰੀ ਮਿਰਚ ਤੇ ਪਿਆਜ਼ ਨੂੰ ਥੋੜ੍ਹਾ ਜਿਹਾ ਆਪਾਂ ਭੁੰਨ ਲਾਂਗੇ, ਜ਼ਿਆਦਾ ਨਹੀਂ ਤੁਸੀਂ ਬਰਾਊਨ ਕਰਨਾ। ਇਹ 'ਚ ਜਿਹੜੀਆਂ ਨੂਡਲ 'ਚ ਜਿਹੜੀਆਂ ਕੋਈ ਵੀ ਸਬਜ਼ੀ ਹੈ ਥੋੜ੍ਹੀ ਜਿਹੀ ਕੱਚੀ ਵਧੀਆ ਲੱਗਦੀ ਹੈ, ਥੋੜ੍ਹਾ ਜਿਹਾ ਕਰੰਚ ਰਹੇ ਉਹਦੇ ਵਿੱਚ। ਇਸ ਕਰਕੇ ਤੁਸੀਂ ਥੋੜ੍ਹਾ ਜਿਹਾ ਇਹਦਾ ਇੰਨਾ ਕੁ ਤੁਸੀਂ ਪਕਾਉਣਾ ਕਿ ਇਹਦਾ ਕੱਚਾਪਣ ਸਬਜ਼ੀਆਂ ਦਾ ਦੂਰ ਹੋ ਜਾਵੇ, ਜ਼ਿਆਦਾ ਨਹੀਂ ਓਵਰ ਕੁੱਕ ਕਰਨਾ। ਹੁਣ ਉਸ ਤੋਂ ਬਾਅਦ ਬਾਕੀ ਜਿਹੜੀਆਂ ਸਬਜ਼ੀਆਂ ਨੇ ਆਪਾਂ ਟਮਾਟਰ, ਸ਼ਿਮਲਾ ਮਿਰਚ, ਪੱਤਾ ਗੋਭੀ, ਇਹ ਵੀ ਇਹਦੇ ਵਿੱਚ ਐਡ ਕਰ ਦਾਂਗੇ। ਇਹ ਤੁਸੀਂ ਆਪਣੀ ਕੁਆਂਟਿਟੀ ਦੇ ਹਿਸਾਬ ਨਾਲ ਜਾਂ ਸਵਾਦ ਦੇ ਹਿਸਾਬ ਨਾਲ ਜਿੰਨਾ ਤੁਸੀਂ ਪਸੰਦ ਕਰਦੇ ਹੋ ਵੱਧ ਜਾਂ ਘੱਟ ਕੋਈ ਵੀ ਸਬਜ਼ੀ ਕਰ ਸਕਦੇ ਹੋ। ਕੋਈ ਜ਼ਰੂਰੀ ਨਹੀਂ ਕਿ ਤੁਸੀਂ ਇਹੀ ਪਾਉਣੀਆਂ ਨੇ ਜਾਂ ਇੰਨੀ ਪਾਉਣੀਆਂ ਨੇ, ਜਿੰਨਾ ਤੁਸੀਂ ਖਾਣਾ ਪਸੰਦ ਕਰਦੇ ਹੋ ਵੱਧ ਘੱਟ ਕੋਈ ਵੀ ਸਬਜ਼ੀ ਤੁਸੀਂ ਉਹਨੂੰ ਕਰ ਸਕਦੇ ਹੋ। ਨੂਡਲ ਬਣਾਉਣ ਸਮੇਂ ਇੱਕ ਗੱਲ ਦਾ ਤੁਸੀਂ ਹੋਰ ਧਿਆਨ ਰੱਖਣਾ, ਗੈਸ ਦੀ ਫਲੇਮ ਫੁੱਲ ਹੀ ਰੱਖਣੀ ਹੈ, ਕਿਉਂਕਿ noodles ਨੇ ਜਿਹੜਾ ਹਮੇਸ਼ਾ ਫੁੱਲ ਫਲੇਮ 'ਤੇ ਹੀ ਬਣਦੇ ਨੇ। ਦੇਖੋ, ਇਹ ਜਿਹੜੀਆਂ ਆਪਾਂ ਸਬਜ਼ੀਆਂ ਨੂੰ ਵੀ ਥੋੜ੍ਹਾ ਜਿਹਾ ਭੁੰਨਾਂਗੇ, ਫੁੱਲ ਫਲੇਮ 'ਤੇ ਹੀ ਭੁੰਨਾਂਗੇ। 2-3 ਮਿੰਟ ਤੁਸੀਂ ਭੁੰਨਣਾ ਇਹਨਾਂ ਨੂੰ, ਜ਼ਿਆਦਾ ਨਹੀਂ ਪਕਾਉਣਾ। ਹਲਕਾ ਜਿਹਾ ਕਰੰਚੀ ਪਣ ਇਹਨਾਂ 'ਚ ਰਹਿਣਾ ਚਾਹੀਦਾ। ਦੇਖੋ, ਸਬਜ਼ੀਆਂ ਆਪਣੀਆਂ ਥੋੜ੍ਹੀਆਂ ਸੌਫਟ ਹੋ ਗਈਆਂ। ਇਸ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਜੇ ਰੈਸਪੀ ਵਧੀਆ ਲੱਗਦੀ ਹੁੰਦੀ ਹੈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਿਆ ਕਰੋ ਤਾਂ ਕਿ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਦੇਖੋ, ਸਬਜ਼ੀਆਂ ਜਿਹੜੀਆਂ ਆਪਣੀਆਂ ਥੋੜ੍ਹੀਆਂ ਜਿਹੀਆਂ ਆਪਾਂ ਕੁੱਕ ਕਰ ਲਈਆਂ, ਇੰਨਾ ਕੁ ਉਹਨਾਂ ਨੂੰ ਪਕਾਇਆ ਕਿ ਉਹਨਾਂ ਦਾ ਕੱਚਾਪਨ ਦੂਰ ਹੋ ਜਾਵੇ। ਉਸ ਤੋਂ ਬਾਅਦ ਜਿਹੜੇ ਆਪਾਂ ਉਬਾਲੇ ਹੋਏ noodles ਸੀ ਉਹ ਇਹਦੇ ਵਿੱਚ ਐਡ ਕਰਤੇ ਤੇ ਨਾਲ ਹੀ ਹੁਣ ਆਪਾਂ ਇਹਦੇ ਵਿੱਚ ਸੌਸਜ ਪਾਵਾਂਗੇ। ਸਭ ਤੋਂ ਪਹਿਲਾਂ ਇੱਥੇ ਇੱਕ ਚਮਚ ਮੈਂ ਪਾਈ ਹੈ ਚਿੱਲੀ ਸੌਸ ਦਾ, ਗ੍ਰੀਨ ਚਿੱਲੀ ਸੌਸ ਹੁੰਦੀ ਹੈ। ਇੱਕ ਚਮਚ ਪਾਇਆ ਵਿਨੇਗਰ ਦਾ, ਸਿਰਕਾ ਹੁੰਦਾ ਜਿਹੜਾ ਵਾਈਟ ਸਿਰਕਾ, 1-1.5 ਚਮਚਾ ਤੁਸੀਂ ਉਹ ਪਾਉਣਾ, ਤੇ 2 ਚਮਚਾ ਮੈਂ ਪਾਏ ਨੇ ਟੋਮੈਟੋ ਕੈਚਅਪ ਦੇ, ਤੇ 1 ਚਮਚ ਪਾਇਆ ਸੋਇਆ ਸੌਸ ਦਾ।
ਕਿਉਂਕਿ noodles ਨੇ ਜਿਹੜੇ ਸੌਸ ਨਾਲ ਹੀ ਵਧੀਆ ਬਣਦੇ ਨੇ। ਇੱਥੇ ਇੱਕ ਛੋਟਾ ਚਮਚ ਮੈਂ ਇਹਦੇ ਵਿੱਚ ਨਮਕ ਦਾ ਪਾਇਆ। ਨਮਕ ਤੁਸੀਂ ਧਿਆਨ ਨਾਲ ਪਾਉਣਾ, ਕਿਉਂਕਿ ਜਿਹੜੀਆਂ ਆਪਾਂ ਸੌਸਜ ਪਾਈਆਂ ਨੇ ਇਹਦੇ ਵਿੱਚ, ਉਹਨਾਂ ਦੇ ਵਿੱਚ ਵੀ ਨਮਕ ਹੁੰਦਾ, ਜਿਵੇਂ ਸੋਇਆ ਸੌਸ, ਚਿੱਲੀ ਸੌਸ। ਇਸ ਕਰਕੇ ਤੁਸੀਂ ਨਮਕ ਨੂੰ ਧਿਆਨ ਨਾਲ ਤੇ ਸਵਾਦ ਅਨੁਸਾਰ ਪਾਉਣਾ, ਦੇਖ ਕੇ ਪਾਉਣਾ। ਜ਼ਿਆਦਾ ਪਹਿਲਾਂ ਹੀ ਨਹੀਂ ਨਮਕ ਜ਼ਿਆਦਾ ਐਡ ਕਰਨਾ। ਇੱਕ ਮੈਂ ਛੋਟਾ ਚਮਚ ਪਾਇਆ ਇਹਦੇ ਵਿੱਚ। ਹੁਣ ਆਪਾਂ ਸਾਰੀਆਂ ਜਿਹੜੀਆਂ ਸੌਸਜ ਪਾਈਆਂ ਨੇ, ਨਮਕ ਪਾਇਆ ਤੇ ਸਾਰੀਆਂ ਸਬਜ਼ੀਆਂ, noodles, ਸਾਰੇ ਕਾਸੇ ਨੂੰ ਇੱਕ ਵਾਰੀ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਇਸ ਤਰ੍ਹਾਂ ਤੁਸੀਂ ਇੱਕ ਚਮਚ ਲੈ ਲੈਣਾ, ਦੋ ਚੀਜ਼ਾਂ ਨਾਲ ਤੁਸੀਂ ਇਸ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ। ਉਸ ਤੋਂ ਬਾਅਦ noodles ਨੂੰ ਜ਼ਿਆਦਾ ਪਕਾਉਣ ਦੀ ਲੋੜ ਨਹੀਂ, ਕਿਉਂਕਿ ਇਹ ਉਬਾਲੇ ਹੋਏ ਨੇ। ਅੱਧਾ ਚਮਚ ਮੈਂ ਇਹਦੇ ਵਿੱਚ ਕਾਲੀ ਮਿਰਚ ਪਾਈ ਹੈ। ਕਾਲੀ ਮਿਰਚ ਪਾਉਣ ਨਾਲ ਜਿਹੜਾ ਨੂਡਲ ਦਾ ਸਵਾਦ ਹੈ ਬਹੁਤ ਵੱਧ ਜਾਂਦਾ ਹੈ, ਤੁਸੀਂ ਜ਼ਰੂਰ ਪਾਉਣੀ ਹੈ। ਇਸ ਤਰੀਕੇ ਨਾਲ noodles ਤੁਸੀਂ ਘਰ 'ਚ ਜਦੋਂ ਮਰਜ਼ੀ, ਜਦੋਂ ਤੁਹਾਡਾ ਦਿਲ ਕਰੇ ਬਣਾ ਸਕਦੇ ਹੋ, ਬੱਚਿਆਂ ਨੂੰ ਦੇ ਸਕਦੇ ਹੋ। ਬਹੁਤ ਟੇਸਟੀ ਬਣਦੇ ਨੇ, ਤੁਹਾਨੂੰ ਬਾਹਰ ਜਾ ਕੇ ਖਾਣ ਦੀ ਲੋੜ ਨਹੀਂ ਜਾਂ ਕਿਤੋਂ ਰੇਹੜੀਆਂ ਜਾਂ ਠੇਲੇ ਤੋਂ ਲਿਆਉਣ ਦੀ ਲੋੜ ਨਹੀਂ, ਤੁਸੀਂ ਘਰ 'ਚ ਹੀ ਬਹੁਤ ਆਸਾਨੀ ਨਾਲ ਬਣਾ ਸਕਦੇ ਹੋ। ਦੇਖੋ ਕਿੰਨਾ ਵਧੀਆ, ਬਿਲਕੁਲ ਆਪਸ 'ਚ ਇਹ ਚਿਪਕੀਆਂ ਨਹੀਂ, ਕਿੰਨੀਆਂ ਵਧੀਆ ਬਣ ਕੇ ਤਿਆਰ ਹੋਈ ਨੇ। ਗੈਸ ਨੂੰ ਆਪਾਂ ਬੰਦ ਕਰ ਦਾਂਗੇ, ਹੁਣ ਪਲੇਟ 'ਚ ਆਪਾਂ ਸਰਵ ਕਰਦੇ ਹਾਂ। ਘਰ 'ਚ ਆਪਾਂ ਇਹਨਾਂ ਨੂੰ ਸਾਫ਼ ਸੁਥਰੇ ਢੰਗ ਨਾਲ ਤੇ ਫਰੈਸ਼ ਬਣਾ ਕੇ ਖਾ ਸਕਦੇ ਹਾਂ। ਬਾਹਰੋਂ ਆਪਾਂ ਕਿਤੇ ਖਾਂਦੇ ਹਾਂ ਤਾਂ ਇਹ ਨਹੀਂ ਪਤਾ ਹੁੰਦਾ ਕਿ ਕਦੋਂ ਦੇ ਬਣੇ ਆ noodles, ਆਪਾਂ ਨੂੰ ਉਹੀ ਗਰਮ ਕਰ ਕਰ ਦੇਈ ਜਾਂਦੇ ਨੇ। ਇਸ ਕਰਕੇ ਤੁਸੀਂ ਜਦੋਂ ਵੀ ਖਾਓ ਘਰ 'ਚ ਆਪ ਬਣਾਓ ਸਾਫ਼ ਸੁਥਰੇ ਢੰਗ ਨਾਲ ਤੇ ਬੱਚਿਆਂ ਨੂੰ ਖਵਾਓ, ਬਹੁਤ ਟੇਸਟੀ ਲੱਗਦੇ ਨੇ ਇਹ। ਮਾਰਕੀਟ 'ਚ ਹੁਣ ਆਟੇ ਦੇ noodles ਵੀ ਆਉਂਦੇ ਨੇ, ਜੇ ਤੁਸੀਂ ਮੈਦੇ ਦੇ ਨਹੀਂ ਪਸੰਦ ਕਰਦੇ ਕਿਉਂਕਿ ਇਹ ਅਨਹੈਲਦੀ ਹੁੰਦੇ ਨੇ, ਤੁਸੀਂ ਆਟੇ ਦੇ noodles ਵੀ ਲੈ ਸਕਦੇ ਹੋ। ਦੇਖੋ ਆਪਣੇ noodles ਕਿੰਨੇ ਵਧੀਆ ਬਣੇ ਨੇ, ਬਿਲਕੁਲ ਕੱਲਾ ਕੱਲਾ, ਬਿਲਕੁਲ ਆਪਸ 'ਚ ਚਿਪਕੇ ਨਹੀਂ। ਇੱਕ ਵਾਰ ਤੁਸੀਂ ਇਸ ਤਰੀਕੇ ਨਾਲ ਘਰ 'ਚ ਜ਼ਰੂਰ ਟਰਾਈ ਕਰਿਓ। ਬਿਲਕੁਲ ਬਣਾਉਣੇ ਆਸਾਨ ਨੇ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਇਹਨਾਂ ਨੂੰ ਬਣਾਉਣ 'ਤੇ। ਮਿਲਦੇ ਹਾਂ ਕਿਸੇ ਹੋਰ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ।